ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਪਾਵਨ ਜਪੁਜੀ ਸਾਹਿਬ ਜੀ ਦੇ ਆਪਾਂ ਖੰਡਾਂ ਦੀ ਵਿਚਾਰ ਕਰਦੇ ਪਏ ਹਾਂ। ਧਰਮ ਖੰਡ ਦੀ ਵਿਚਾਰ ਆਪ ਜੀ ਨੇ ਸਰਵਣ ਕੀਤੀ, ਗਿਆਨ ਖੰਡ ਦੀ ਵਿਚਾਰ ਸਰਵਣ ਕੀਤੀ, ਸ਼ਰਮ ਖੰਡ ਦੀ ਆਪ ਜੀ ਨੇ ਵਿਚਾਰ ਸਰਵਣ ਕੀਤੀ। ਤੇ ਜਦੋਂ ਬੰਦਾ ਸ਼ਰਮ ਖੰਡ ਵਿੱਚ ਉਹਦੀ ਘਾੜਤ ਘੜੀ ਜਾਂਦੀ ਹੈ, ਸੁਰਤ ਮਤ ਮਨ ਬੁੱਧ, ਫਿਰ ਉਹ ਬੰਦਾ ਬਖਸ਼ਿਸ਼ ਦੇ ਖੰਡ ਵਿੱਚ ਚਲਾ ਜਾਂਦਾ, ਜਿੱਥੇ ਬਖਸ਼ਿਸ਼ ਹੀ ਬਖਸ਼ਿਸ਼ ਹੈ। ਉੱਥੇ ਪਰਮਾਤਮਾ ਵਾਹਿਗੁਰੂ ਅਕਾਲ ਪੁਰਖ ਦੀ ਮਾਲਕ ਦੀ ਬਾਣੀ ਚੱਲਦੀ ਹੈ, ਜ਼ੋਰ ਉਹਦਾ ਉੱਥੇ ਹੋਰ ਕੋਈ ਨਹੀਂ ਹੋਰ। ਉੱਥੇ ਜਗਤ ਮਹਾਬਲੀ ਸੂਰਮੇ ਪਹੁੰਚਦੇ ਨੇ, ਜਿਹੜੇ ਬੜੇ ਵੱਡੇ ਯੋਧੇ ਮਹਾਬਲੀ ਸੂਰਮੇ। ਇਹ ਉਹ ਯੋਧੇ ਨਹੀਂ ਜਿਹੜੇ ਸ਼ਸਤਰ ਲੜਦੇ ਨੇ, ਇਹ ਉਹ ਯੋਧੇ ਜਿਹੜੇ ਮਨ ਨਾਲ ਮੁਕਾਬਲਾ ਕਰ ਕਰਕੇ ਆਏ ਨੇ, ਜਿਨ੍ਹਾਂ ਨੇ ਪਰਮਾਤਮਾ ਦੇ ਨਾਮ 'ਚ ਲਿਵ ਜੋੜੀ, ਉਹਨਾਂ 'ਚ ਰਾਮ ਭਰਪੂਰ ਹੈ, ਅੰਦਰ ਵਸਿਆ ਹੋਇਆ ਰਾਮ। ਉਹਨਾਂ ਦਾ ਮਨ ਮਹਾਰਾਜ ਕਹਿੰਦੇ ਸੀਤਾ ਗਿਆ ਰੱਬ ਦੀ ਮਹਿਮਾ ਦੇ ਵਿੱਚ, ਉਹਨਾਂ ਦਾ ਰੂਪ ਕਥਨ ਨਹੀਂ ਕੀਤਾ ਜਾ ਸਕਦਾ। ਫਿਰ ਉਹ ਨਾ ਮਰਦੇ ਨੇ, ਨਾ ਉਹ ਮਾਇਆ ਦੇ ਵਿਕਾਰਾਂ ਕੋਲੋਂ ਠੱਗੇ ਜਾਂਦੇ ਨੇ। ਪਾਤਸ਼ਾਹ ਜੀ ਕਹਿਣ ਲੱਗੇ ਉਹਨਾਂ ਦੇ ਰਾਮ ਮਨ ਦੇ ਵਸ ਵਸਦਾ ਹੈ। ਜਿੱਥੇ ਭਗਤ ਵਸੇ ਤੇ ਲੋ ਕਰੇ ਆਨੰਦ ਸੱਚਾ ਮਨ ਸੋਏ। ਉੱਥੇ ਭਗਤ ਵਸਦੇ ਨੇ ਜਿਹੜੇ ਅਕਾਲ ਪੁਰਖ ਦੇ ਨਾਮ ਦੇ ਵਿੱਚ ਹਰ ਵੇਲੇ ਜੁੜੇ ਰਹਿੰਦੇ ਨੇ। ਮਹਾਰਾਜ ਕਹਿੰਦੇ ਆਨੰਦ ਮਾਣਦੇ ਨੇ, ਸੱਚਾ ਉਹਨਾਂ ਦੇ ਮਨ ਦੇ ਵਿੱਚ ਵਸਦਾ ਅਕਾਲ ਪੁਰਖ ਵਾਹਿਗੁਰੂ ਜੀ ਦੇ। ਇਹ ਬਖਸ਼ਿਸ਼ ਦਾ ਖੰਡ ਹੈ, ਜਿੱਥੇ ਹਰ ਵੇਲੇ ਮਨ ਪਰਮਾਤਮਾ ਦੇ ਨਾਮ 'ਚ ਸੀਤਾ ਰਹਿੰਦਾ ਹੈ, ਮਨ ਉਹਦੀ ਯਾਦ 'ਚੋਂ ਬਾਹਰ ਨਿਕਲਦਾ ਹੀ ਨਹੀਂ। ਇਹ ਬੜੇ ਵੱਡੇ ਮਹਾਬਲੀ ਸੂਰਮਿਆਂ ਯੋਧਿਆਂ ਦਾ ਕੰਮ ਜਿਹੜੇ ਇਸ ਖੰਡ ਦੇ ਵਿੱਚ ਪਹੁੰਚ ਗਏ, ਕਿਉਂਕਿ ਇਸ ਸੰਸਾਰ ਵਿੱਚ ਰਹਿੰਦਿਆਂ ਮਨ ਅਕਾਲ ਪੁਰਖ ਦੀ ਯਾਦ 'ਚ ਹਰ ਵੇਲੇ ਜੋੜੀ ਰੱਖਣਾ, ਇਹ ਵੱਡੇ ਵੱਡੇ ਯੋਧਿਆਂ ਦੇ। ਪਰ ਇਹ ਕਿੰਨਾਂ ਨੂੰ ਜਿਹਨੇ ਪਹਿਲਾਂ ਸ਼ਰਮ ਖੰਡ ਵਿੱਚ ਆਪਣੀ ਘਾੜਤ ਕਢਵਾ ਕੇ ਆਏ ਨੇ, ਜਿਨ੍ਹਾਂ ਦੇ ਮਨ ਬੁੱਧੀ ਅਕਾਲ ਪੁਰਖ ਨੇ ਘੜ ਦਿੱਤੀ ਹੈ, ਤੇ ਜਿਨ੍ਹਾਂ ਦੀ ਘੜ ਦਿੱਤੀ ਹੈ ਉਹ ਕਰਮ ਖੰਡ 'ਚ ਪਹੁੰਚੇ, ਬਖਸ਼ਿਸ਼ ਦੇ ਖੰਡ ਦੇ ਵਿੱਚ ਪਹੁੰਚੇ। ਇੱਥੇ ਪਹੁੰਚ ਕੇ ਉਹ ਆਨੰਦ ਮਾਣਦੇ ਪਏ।